ਹਾਂਜੀ, ਤੂੰ ਹੀ ਭੁੱਲ ਬੈਠਾ ਪਰ ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅੱਜ ਆਹ ਵੀਡੀਓ ਦੇਖ ਕੇ ਮਨ ਨੂੰ ਇੱਕ ਖੁਸ਼ੀ ਜਿਹੀ ਵੀ ਮਿਲੀ, ਪਰ ਕਈ ਵਾਰੀ ਮਨ ਦੇ ਵਿੱਚ ਇਹ ਚੀਜ਼ਾਂ ਆ ਜਾਂਦੀਆਂ ਇੱਦਾਂ ਦੀਆਂ ਵੀਡੀਓ ਦੇਖ ਕੇ ਵੀ ਯਾਰ ਉਹ ਪੁਰਾਣੇ ਜਿਹੜੇ ਦਿਨ ਸੀ, ਉਹ ਦੇਖ ਲਓ ਕਦੇ ਮੁੜ ਕੇ ਹੀ ਨਹੀਂ ਆਉਣੇ, ਕਿਉਂਕਿ ਸਾਰਾ ਕੁਛ ਢਾਹ ਭੰਨ ਕਰਕੇ ਨਵੇਂ ਤਰੀਕੇ ਦੇ ਨਾਲ ਬਣਾ ਤਾ। ਸ਼ਾਇਦ ਉਦੋਂ ਸ਼ਹਿਰ ਜਾਣਾ ਵਧੀਆ ਲੱਗਦਾ ਸੀ, ਮਾਰਕੀਟ ਜਾਣਾ ਵਧੀਆ ਲੱਗਦਾ ਸੀ, ਪਰ ਅੱਜ ਜਦੋਂ ਵੱਡੇ ਹੋ ਗਏ ਤਾਂ ਇਹਨਾਂ ਚੀਜ਼ਾਂ ਦਾ ਅਸਲ ਮੁੱਲ ਹੁਣ ਪਤਾ ਲੱਗਿਆ, ਪਰ ਹੁਣ ਬਹੁਤ ਲੇਟ ਹੋ ਚੁੱਕਿਆ। ਪਾਕਿਸਤਾਨ ਵਾਲੇ ਭਰਾਵਾਂ ਨੇ ਤਾਂ ਸ਼ਾਇਦ ਕੁਛ ਸਾਂਭਿਆ ਹੋਇਆ ਵਿਰਸਾ, ਆਪਾਂ ਨੇ ਤਾਂ ਬਿਲਕੁਲ ਹੀ ਤਹਿਸ ਨਹਿਸ ਕਰਤਾ। ਖੈਰ, ਉਸ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਵਾਹਿਗੁਰੂ ਦਾ ਜਾਪ ਸ਼ੁਰੂ ਕਰੋ। ਜ਼ਿੰਦਗੀ ਬੜੀ ਖੂਬਸੂਰਤ ਆ ਮਿੱਤਰੋ, ਕਣ ਕਣ ਦੇ ਵਿੱਚ ਪਰਮਾਤਮਾ ਵਾਸ ਕਰਦਾ। ਜਿਉਂਦੇ ਵਸਦੇ ਰਹੋ। ਧੰਨਵਾਦ।
ਵਾਹਿਗੁਰੂ।